ਨਗਰ ਕੌਂਸਲ ਸੁਜਾਨਪੁਰ ਵਿਖੇ ਅੱਜ ਏਡੀਸੀ ਹਰਦੀਪ ਸਿੰਘ ਪਹੁੰਚੇ, ਜਿਨ੍ਹਾਂ ਨੂੰ ਨਗਰ ਕੌਂਸਲ ਪ੍ਰਧਾਨ ਅਨੁਰਾਧਾ ਬਾਲੀ, ਉਪ ਪ੍ਰਧਾਨ ਸੁਰਿੰਦਰ ਮਨਹਾਸ ਅਤੇ ਉਹਨਾਂ ਦੇ ਕੌਂਸਲਰਾਂ ਵੱਲੋਂ ਨਗਰ ਕੌਂਸਲ ਦੇ ਕਰਮਚਾਰੀ ਦੀਆਂ ਸ਼ਿਕਾਇਤਾਂ ਦੀ ਝੜੀ ਲਗਾ ਦਿੱਤੀ ਗਈ। ਪ੍ਰਧਾਨ ਅਤੇ ਉਹਨਾਂ ਦੀ ਟੀਮ ਵੱਲੋਂ ਏਡੀਸੀ ਨੂੰ ਦੱਸਿਆ ਗਿਆ ਕਿ ਸ਼ਹਿਰ ਦੀ ਸਾਰੀ ਸਫਾਈ ਵਿਵਸਥਾ ਖਰਾਬ ਹੋ ਚੁੱਕੀ ਹੈ ਅਤੇ ਨਗਰ ਕੌਂਸਲ ਦੇ ਕਰਮਚਾਰੀ ਉਹਨਾਂ ਦੀ ਗੱਲ ਨਹੀਂ ਸੁਣਦੇ, ਜਿਸ ਤੇ ਏਡੀਸੀ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹ ਉਹਨਾਂ ਨਾਲ ਮੀਟਿੰਗ ਕਰਕੇ ਸਾਰੀ ਸਮੱਸਿਆ ਨੂੰ ਛੇਤੀ ਹੀ ਨਿਪਟਾ ਦੇਣਗੇ। ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਬਲਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜੇ ਕਰਮਚਾਰੀ ਸਹੀ ਕੰਮ ਨਹੀਂ ਕਰਦੇ, ਉਹਨਾਂ ਦੀ ਗੈਰ ਹਾਜ਼ਰੀ ਲਗਾਈ ਜਾ ਰਹੀ ਹੈ ਅਤੇ ਜੋ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾ ਰਿਹਾ ਹੈ। ਛੇਤੀ ਅਧਿਕਾਰੀਆਂ ਵੱਲੋਂ ਸਾਰੀ ਸਫਾਈ ਵਿਵਸਥਾ ਦੇ ਹੋਰ ਵੀ ਕੰਮ ਨੂੰ ਸੁਚਾਰੂ ਰੂਪ ਤੇ ਕੀਤਾ ਜਾਵੇਗਾ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਅੱਜ ਅਸੀਂ ਨਗਰ ਕੌਂਸਲ ਸੁਜਾਨਪੁਰ ਆਏ ਹਾਂ। ਬੇਸਿਕਲੀ ਅੱਜ ਵਿਜ਼ਿਟ ਦਾ ਪਰਪਸ ਇਹੀ ਹੈ ਕਿ ਔਨ ਗਰਾਊਂਡ ਜਾ ਕੇ ਸਿਚੁਏਸ਼ਨ ਦੇਖੀ ਜਾਏ। ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਅਤੇ ਹੋਰ ਐਮਸੀਸ ਪਲੱਸ ਸਾਡੇ ਈਓਸ, ਸਾਰੀ ਟੀਮ ਜਾਊਗੀ, ਔਨ ਗਰਾਊਂਡ ਸਿਚੁਏਸ਼ਨਸ ਦੇਖੂਗੀ। ਟਾਰਗੇਟ ਸਾਡਾ ਇਹੀ ਹੈ ਕਿ ਇਹਨੂੰ ਕਲੀਨੈਸਟ ਸਿਟੀ ਆਫ ਪੰਜਾਬ ਬਣਾਈਏ। ਤਾਂ ਇਸ ਲਈ ਡੀਸੀ ਸਾਹਿਬ ਦੀ ਵੀ ਸਾਨੂੰ ਪੂਰੀ ਸਪੋਰਟ ਹੈਗੀ ਹੈ। ਇਸ ਲਈ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਔਰ ਅਸੀਂ ਅੱਜ ਸੁਜਾਨਪੁਰ ਕਮੇਟੀ ਆਏ ਹਾਂ, ਤਾਂ ਅਸੀਂ ਸਾਰੇ ਇਹਨਾਂ ਦੀ ਪ੍ਰੋਗਰੈਸ ਚੈੱਕ ਕਰਾਂਗੇ, ਤਾਂ ਡੇ ਟੂ ਡੇ ਮੋਨੀਟਰ ਕਰਕੇ ਇਹਨੂੰ ਹੋਰ ਅੱਛਾ ਬਣਾਵਾਂਗੇ।
ਸਰ, ਦੇਖਣ ਨੂੰ ਮਿਲਦਾ ਸ਼ਹਿਰ ਦੇ ਵਿੱਚ ਐਮਸੀ ਦੀ ਕਾਫੀ ਸਮੱਸਿਆ ਚੱਲਦੀ ਪਈ, ਨਗਰ ਕੌਂਸਲ ਕੀ ਕਹਿੰਦੇ?
ਹਾਂ, ਇਹਨਾਂ ਦੀ ਜਿਹੜੀ ਸਫਾਈ ਦੇ ਜਿੱਦਾਂ ਮਸ਼ੀਨਰੀ ਖਰਾਬ ਆ ਕਈ ਦਿਨਾਂ ਤੋਂ, ਉਹ ਤਾਂ ਕੰਪਲੇਂਟ ਮੈਨੂੰ ਹੁਣ ਮਿਲੀ ਆ ਐਂਡ ਉਹਨੂੰ ਅਸੀਂ ਦੇਖਦੇ ਹਾਂ ਟਾਰਗੇਟ ਬੇਸਡ। ਐਂਡ ਅਸੀਂ ਗਰੁੱਪਸ ਵੀ ਬਣਾਏ ਆ ਕਿ ਸ਼ਹਿਰ ਦੇ ਲੋਕ ਉਸ ਗਰੁੱਪਸ 'ਤੇ ਆਪਣੇ ਮੈਸੇਜਸ ਪਾ ਸਕਣ। ਅਸੀਂ ਉਹਨਾਂ ਕੰਪਲੇਂਟਸ ਨੂੰ ਮੋਨੀਟਰ ਕਰਾਂਗੇ।
ਸਰ, ਪਿੱਛੇ ਹੀ ਦੇਖਣ ਨੂੰ ਮਿਲਿਆ ਸੀ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਸਫਾਈ ਵਿਵਸਥਾ ਨੂੰ ਲੈ ਕੇ। ਅੱਜ ਵੀ ਉਹੀ ਉੱਦਾਂ ਹੀ ਸਮੱਸਿਆ ਚੱਲਦੀ ਪਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਹੁਣ ਅਸੀਂ ਇਕੱਠੇ ਬੈਠੇ ਹਾਂ, ਜਿਸੇ ਗੱਲ ਨੂੰ ਬੈਠੇ ਹਾਂ। ਪ੍ਰਧਾਨ ਜੀ ਨੂੰ ਵੀ ਕਿਹਾ ਕਿ ਸਾਨੂੰ ਸਪੋਰਟ ਕਰਨ, ਤਾਂ ਅਸੀਂ ਇਕੱਠੇ ਰਲ ਕੇ ਇਹਨੂੰ ਸ਼ਹਿਰ ਨੂੰ ਸਾਫ਼ ਬਣਾਈਏ।
ਕਿਹੜੀਆਂ ਮੁੱਖ ਸਮੱਸਿਆ ਦੇਖਣ ਨੂੰ ਮਿਲੀ ਸਰ ਐਮਸੀ ਵੱਲੋਂ?
ਮੁੱਖ ਸਮੱਸਿਆ ਤਾਂ ਸੀਵਰੇਜ ਦੀ ਹੈਗੀ, ਜਿਹੜੀ ਅੱਜ ਇਹ ਮੌਕੇ ਦਿਖਾਣਗੇ। ਉਹਨੂੰ ਅਸੀਂ ਔਨ ਗਰਾਊਂਡ ਜਾ ਕੇ ਮੈਪਸ ਦੇਖਾਂਗੇ ਕਿੱਧਰੋਂ ਸੀਵਰ ਫਲੋ ਕਰਦਾ ਪਿਆ, ਐਂਡ ਐਸਟੀਪੀ the we progress ਅੱਜ ਅਸੀਂ ਦੇਖਾਂਗੇ ਕਿੱਥੇ ਚੱਲ ਰਿਹਾ।
ਸਰ, ਜਿਹੜੀਆਂ ਇਲੀਗਲ ਕਲੋਨੀਆਂ ਘੋਸ਼ਿਤ ਕੀਤੀਆਂ ਗਈਆਂ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਇਲੀਗਲ ਕਲੋਨੀਆਂ ਪੁੱਡਾ ਵਾਈਜ਼ ਜਿਹੜਾ ਮੇਰੇ ਕੋਲ ਚਾਰਜ ਹੈ, ਉਹ 'ਤੇ ਤਾਂ ਕਾਰਵਾਈ ਹੋ ਰਹੀ ਹੈ। ਹੁਣ ਈਓ ਸਾਹਿਬ ਨੂੰ ਕਿਹਾ ਹੋਇਆ ਕਿ ਪਹਿਲਾਂ ਇੱਕ ਵਾਰੀ ਨੋਟਿਸ ਭੇਜੋ, ਤਾਂ ਡੈਮੋਲੇਸ਼ਨ ਨੋਟਿਸ ਮੇਰੇ ਵੱਲੋਂ ਜਾਰੀ ਕੀਤਾ ਜਾਊਗਾ।
ਸਰ, ਜਦੋਂ ਵੀ ਇਸ ਸੰਬੰਧੀ ਕਿਸੇ ਅਫਸਰ ਨਾਲ ਗੱਲ ਕਰੋ ਨਗਰ ਕੌਂਸਲ ਦੇ, ਉਹ ਜਵਾਬ ਦੇਣਾ ਉਚਿਤ ਨਹੀਂ ਸਮਝਦੇ, ਕੀ ਕਾਰਨ ਲੱਗਦਾ?
ਹੁਣ ਅਸੀਂ ਡੇ ਟੂ ਡੇ ਮੋਨੀਟਰਿੰਗ ਕਰ ਰਹੇ ਹਾਂ, ਤਾਂ ਹੁਣ ਰਿਸਪੋਂਸੀਬਲ ਤਾਂ ਹੋਣਗੇ। ਇਹਨਾਂ ਦਾ ਹੈਗਾ ਕੁਛ ਇਹਨਾਂ ਦੇ ਇਸ਼ੂਜ਼ ਸੀਗੇ, ਉਹ ਅੱਜ ਅਸੀਂ ਬੈਠ ਕੇ ਸੋਲਵ ਕਰ ਲਏ।
ਅੱਜ ਮਾਨਯੋਗ ਏਡੀਸੀ ਸਾਹਿਬ ਨੇ ਸਾਡੀ ਨਗਰ ਕੌਂਸਲ ਦੇ ਵਿੱਚ ਉਹਨਾਂ ਦਾ ਅਫੀਸ਼ੀਅਲ ਦੌਰਾ ਸੀ। ਉਹਨਾਂ ਦੇ ਇੱਥੇ ਆਉਣ 'ਤੇ ਅਸੀਂ ਨਗਰ ਕੌਂਸਲ ਵੱਲੋਂ ਉਹਨਾਂ ਦਾ ਸਵਾਗਤ ਕਰਨੇ ਹਾਂ। ਉਹਨਾਂ ਨੇ ਕਈ ਸਾਡੀ ਐਸੀ ਮੇਨ ਪ੍ਰੋਬਲਮ ਸੀ ਜਿਨ੍ਹਾਂ ਨੂੰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਜਲਦੀ ਹੱਲ ਕਰਵਾਵਾਂਗਾ।
ਕਿਉਂਕਿ ਸਾਡੇ ਜਿਹੜੇ ਸ਼ਹਿਰ ਦੇ ਐਮਸੀ ਉਹ ਇਸ ਵੇਲੇ ਬਹੁਤ ਪਰੇਸ਼ਾਨ ਹੈ, ਸਟਾਫ ਬਹੁਤ ਖਰਾਬ ਕਰੇ ਕਰਦਾ। ਆਪਸ ਦੀ ਲੜਾਈ ਦੇ ਵਿੱਚ, ਸਟਾਫ ਦੀ ਲੜਾਈ ਦੇ ਵਿੱਚ ਸ਼ਹਿਰ ਪਿਸਿਆ ਜਾਇਆ ਕਰਦਾ। ਸੋ ਮੈਂ ਏਡੀਸੀ ਸਾਹਿਬ ਦਾ ਅੱਗੇ ਗੁਜ਼ਾਰਿਸ਼ ਕਰਦੀ ਹਾਂ ਕਿ ਸਾਡੀਆਂ ਇਹਨਾਂ ਸਮੱਸਿਆ ਦਾ ਹੱਲ ਕੀਤਾ ਜਾਏ।
ਮੇਨ ਕਿਹੜੀ ਕਿਹੜੀ ਸਮੱਸਿਆ ਆ ਰਹੀਆਂ ਤੁਹਾਨੂੰ?
ਮੇਨ ਨਾਲੇ ਦੀ ਸਮੱਸਿਆ ਹੈ, ਜਿੰਨਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਜਾਂਦਾ ਹੈ। ਮੌਕੇ ਤੇ ਖੜੋ ਕੇ ਐਮਸੀ ਸਾਹਿਬ ਨਾਲੇ ਸਾਫ਼ ਕਰਵਾਏ ਕਰਦੇ ਆ, ਈਵਨ ਕਿ ਜਿਸ ਦੀ ਰਿਸਪੌਂਸਿਬਿਲਟੀ ਹੈ ਉਹ ਇੱਥੋਂ ਦੌੜ ਜਾਂਦੇ ਆ। ਉਹਨਾਂ ਕੋਲ ਕੋਈ ਹੁੰਦਾ ਕਿ ਸਾਡੀ ਨਰੋਟ ਦੇ ਵਿੱਚ ਡਿਊਟੀ ਲਗਾਈ ਦੀ ਹੈ। ਸੋ ਮੈਂ ਸਰ ਅੱਗੇ ਰਿਕੁਐਸਟ ਕਰਨੀ ਹਾਂ ਕਿ ਸਾਨੂੰ ਇਹ ਪਰਮਾਨੈਂਟ ਜਾਂ ਤੇ ਇਹਨਾਂ ਦੀ ਸ਼ਿਫਟਿੰਗ ਉੱਥੇ ਨਰੋਟ ਕਰ ਦਿੱਤੀ ਜਾਏ ਤੇ ਜਾਂ ਇਹਨਾਂ ਨੂੰ ਪਰਮਾਨੈਂਟ ਇੱਥੇ ਹੁਕਮ ਦਿੱਤੇ ਜਾਣ ਕਿ ਸ਼ਹਿਰ ਦੀ ਬਿਹਤਰੀ ਲਈ ਸਾਡਾ ਸਹਿਯੋਗ ਕਰਨ।
ਪ੍ਰਧਾਨ ਜੀ, ਕਿਉਂ ਨਹੀਂ ਗੱਲ ਸੁਣਦੇ ਤੁਹਾਡੀ ਇਹ ਸਟਾਫ?
ਮੈਂ ਖੁਦ ਇਹੋ ਹੀ ਕਹੇ ਕਰਨੀ ਹਾਂ ਕਿ ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕੀ ਚੱਲੇ ਕਰਦਾ, ਜਿਹੜੀ ਇਹ ਸਾਡੀ ਕਿਸੇ ਗੱਲ ਦਾ ਵੀ ਇਹ ਗਹਿਰਾਈ ਨਾਲ ਨਹੀਂ ਲੈਂਦੇ। ਸੋ ਫਿਰ ਜੇ ਇਸ ਤਰ੍ਹਾਂ ਹੀ ਇਹ ਸਾਡੇ ਨਾਲ ਚੱਲਦੇ ਰਹਿਣਗੇ, ਸਾਨੂੰ ਇਹਦੇ ਲਈ ਫਿਰ ਕੋਈ ਐਕਸ਼ਨ ਲੈਣਾ ਪਏਗਾ।
ਪ੍ਰਧਾਨ ਜੀ, ਜੇ ਮੁਲਾਜ਼ਮ ਕੰਮ ਨਹੀਂ ਕਰਨੇ, ਹਾਲਾਤ ਖਰਾਬ ਨਹੀਂ ਹੋਣਗੇ ਸ਼ਹਿਰ ਦੇ?
ਬਿਲਕੁਲ, ਹਾਲਾਤ ਤੁਹਾਨੂੰ ਦੱਸਿਆ ਹੀ ਕਰਨੇ, ਹਾਲਾਤ ਖਰਾਬ ਹੀ ਹੈ, ਤਾਂ ਹੀ ਆਈ ਅੱਜ ਸਾਰੀ ਕੌਂਸਲ ਇਕੱਠੀ ਹੋ ਕੇ ਆਏ ਆ। ਸੋ ਮੈਂ ਇਹਨਾਂ ਨੂੰ ਵੀ ਇੱਕ ਵਾਰੀ ਫੇਰ ਵਾਰਨ ਕਰਨੀ ਹੈ ਕਿ ਆਪਣੇ ਕੰਮ ਨੂੰ ਕੰਮ ਸਮਝਣ ਤੇ ਸਾਡੀ ਕਮੇਟੀ ਦਾ ਤੇ ਸ਼ਹਿਰ ਦਾ ਸਹਿਯੋਗ ਦੇਣ।
ਹੁਣ ਤੁਸੀਂ ਏਡੀਸੀ ਸਾਹਿਬ ਨੂੰ ਕੀ ਮੰਗ ਕਰਨਾ ਚਾਹੋਗੇ?
ਏਡੀਸੀ ਸਾਹਿਬ ਨੇ ਤੇ ਬਹੁਤ ਅੱਛਾ ਰਿਸਪੌਂਸ ਦਿੱਤਾ ਹੈ। ਉਹਨਾਂ ਨੇ ਤੇ ਇਹੀ ਕਿਹਾ ਕਿ ਮੈਂ ਇਹਨੂੰ ਸੁਜਾਨਪੁਰ ਨੂੰ ਇੱਕ ਅੱਛਾ ਮਾਡਲ ਦੇਖਣਾ ਚਾਹੁੰਦਾ। ਸਰ, ਮਾਡਲ ਤਾਂ ਤਾਂ ਹੀ ਹੋਏਗਾ ਜੇ ਕਰਮਚਾਰੀ ਵੀ ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਨਿਭਾਉਣਗੇ।
ਅੱਜ ਨਗਰ ਕੌਂਸਲ ਦੇ ਵਿੱਚ ਸਾਡੇ ਕਮਿਸ਼ਨਰ ਏਡੀਸੀ ਸਾਹਿਬ ਅੱਜ ਆਏ ਨੇ। ਨਗਰ ਕੌਂਸਲ ਅਧਿਅਕਸ਼ ਔਰ ਪੂਰੀ ਜਿੰਨੀ ਵੀ ਐਮਸੀ ਸਾਹਿਬਾਨਾਂ ਦੀ ਟੀਮ ਹੈ, ਸਾਰਿਆਂ ਨੇ ਅੱਜ ਜਿਹੜੀਆਂ ਬਣਦੀਆਂ ਆਪਣੀਆਂ ਸਮੱਸਿਆਵਾਂ ਉਹਨਾਂ ਦੇ ਰੂਬਰੂ ਕੀਤੀਆਂ ਔਰ ਉਹਨਾਂ ਨੇ ਮੌਕੇ ਤੇ ਆ ਕੇ ਜਿਹੜਾ ਵਿਜ਼ਿਟ ਕੀਤਾ, ਸਾਨੂੰ ਐਮਸੀਆਂ ਨੂੰ ਉਹਦਾ ਬਹੁਤ ਜ਼ਿਆਦਾ ਹੁਲਾਰਾ ਔਰ ਬਲ ਮਿਲਿਆ। ਜੋ ਸੁਜਾਨਪੁਰ ਦੇ ਵਿੱਚ ਸਫਾਈ ਵਿਵਸਥਾ ਨੂੰ ਲੈ ਕੇ ਕੰਪਲੇਂਟ ਸੀਗੀਆਂ, ਉਹ ਉਹਨਾਂ ਦੇ ਸਮਕਸ਼ ਰੱਖੀਆਂ ਔਰ ਅੱਜ ਉਹਨਾਂ ਨੇ ਮੰਨਿਆ ਵੀ ਇਹ ਕੰਪਲੇਂਟਾਂ ਹੈਗੀਆਂ ਔਰ ਮੈਂ ਜਿਹੜੀਆਂ ਜਲਦ ਹੀ ਦੂਰ ਜਿਹੜੀਆਂ ਕੀਤੀਆਂ ਜਾਣਗੀਆਂ।
ਕਿਹੜੀਆਂ ਕਿਹੜੀਆਂ ਮੁੱਖ ਸਮੱਸਿਆ ਚੱਲਦੀ ਪਈ?
ਜਿਸ ਤਰ੍ਹਾਂ ਸੁਜਾਨਪੁਰ ਦੇ ਸੀਵਰੇਜ ਜਿਹੜਾ ਨਾਲੇ ਬਲੌਕ ਨੇ, ਹੋਰ ਵੀ ਜਿਹੜੇ ਕੰਮ ਨੇ, ਸਾਰੇ ਅੱਜ ਉਹਨਾਂ ਦੇ ਰੂਬਰੂ ਹੋਏ ਨੇ ਔਰ ਸਾਨੂੰ ਆਸ ਹੈ ਕਿ ਜਿਹੜਾ ਬਹੁਤ ਜਲਦ ਹੱਲ ਹੋਏਗਾ।
ਸਰ, ਦੇਖਣ ਨੂੰ ਮਿਲਦਾ ਪਿਛਲੇ ਲੰਬੇ ਸਮੇਂ ਤੋਂ ਕਾਫੀ ਟਰੈਕਟਰ ਖਰਾਬ ਵੀ ਹੈਗੇ, ਠੀਕ ਕਿਉਂ ਨਹੀਂ ਕਰਵਾਈ ਜਾ ਰਹੀ?
ਦੇਖੋ, ਅੱਜ ਉਹ ਸਾਰਾ ਉਹਨਾਂ ਦੇ ਧਿਆਨ 'ਚ ਜਿਹੜਾ ਮਸਲਾ ਦੇ ਦਿੱਤਾ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ 10 ਦਿਨ ਦੇ ਅੰਦਰ ਅੰਦਰ ਸਾਰੀ ਜਿਹੜੀ ਸੁਜਾਨਪੁਰ ਕਮੇਟੀ ਪੰਜਾਬ ਦੇ ਵਿੱਚ ਨੰਬਰ 1 ਕਮੇਟੀ ਜਿਹੜੀ ਬਣੇਗੀ।
ਸਰ, ਤੁਹਾਡੇ ਵੱਲੋਂ ਵੀ ਇੱਕ ਧਰਨਾ ਦਿੱਤਾ ਗਿਆ ਸੀ ਸਫਾਈ ਦੀ ਵਿਵਸਥਾ ਨੂੰ ਲੈ ਕੇ, ਉਹ ਕੁਝ ਹੋਇਆ ਉਹਦਾ?
ਉਹਦਾ ਹੀ ਜਿਹੜਾ ਸਦਕਾ ਹੈ, ਅੱਜ ਜਿਹੜੇ ਏਡੀਸੀ ਸਾਹਿਬ ਮੌਕੇ ਤੇ ਆਏ ਨੇ ਔਰ ਉਹਦਾ ਜਿਹੜਾ ਅੱਛਾ ਰਿਜ਼ਲਟ ਨਿਕਲਿਆ ਔਰ ਉਮੀਦ ਹੈ ਵੀ ਅੱਛਾ ਹੀ ਕੰਮ ਹੋਏਗਾ।
ਦੇਖੋ, ਇਸ ਸੰਬੰਧੀ ਅਸੀਂ ਆਪਣੇ ਸੈਂਟਰੀ ਇੰਸਪੈਕਟਰ ਸਾਹਿਬ ਦੀ ਡਿਊਟੀ ਲਾਈ ਹੋਈ ਹੈ ਸਾਰੇ ਸ਼ਹਿਰ ਦੇ ਵਿੱਚ ਸਫਾਈ ਦਾ ਕੰਮ ਚੈੱਕ ਕਰਨ ਦੀ, ਤੇ ਉਹਨਾਂ ਪਾਸ ਨਰੋਟ ਦਾ ਵੀ ਚਾਰਜ ਹੈ, ਤੇ ਜਿਸ ਕਾਰਨ ਥੋੜ੍ਹੀ ਜਿਹੀ ਮੁਸ਼ਕਲ ਆ ਰਹੀ ਹੈ। ਅੱਜ ਅਸੀਂ ਏਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਉਹਨਾਂ ਨੇ ਮੌਕੇ ਤੇ ਹੀ ਕਿਹਾ ਕਿ ਇਹਨਾਂ ਦੇ ਜਿਹੜੇ ਨਰੋਟ ਦੇ ਚਾਰਜ ਕੱਟੇ ਜਾਣ। ਇਸ ਤੋਂ ਇਲਾਵਾ ਅਸੀਂ ਇੱਕ ਨਾਲਾ ਗੈਂਗ ਵੀ ਬਣਾਇਆ ਸੀਗਾ, ਜਿਸ 'ਚ ਅਸੀਂ 10 ਮੁਲਾਜ਼ਮ ਕੱਢੇ ਸੀਗੇ ਕਿ ਸ਼ਹਿਰ ਦੇ ਜਿੰਨੇ ਵੀ ਨਾਲੇ ਉਹਨਾਂ ਦੀ ਸਾਫ਼ ਸਫਾਈ ਕਰਵਾਈ ਜਾਏ। ਹੁਣ ਅਸੀਂ ਪੂਰੇ ਸਟਾਫ ਨੂੰ ਨਾਲ ਲੈ ਕੇ ਦੂਸਰੇ ਟਾਈਮ ਵੀ ਅਸੀਂ ਹਾਜ਼ਰੀ ਚੈੱਕ ਕੀਤੀ ਸੀ, ਉਸ ਦਿਨ ਤੇ ਮੈਨੂੰ ਕੋਈ ਸਟਾਫ ਨਹੀਂ ਮਿਲਿਆ, ਜਿਸ ਸੰਬੰਧੀ ਮੈਂ ਸੈਂਟਰ ਇੰਸਪੈਕਟਰ ਨੂੰ ਵੀ ਕਿਹਾ ਸੀ ਕਿ ਇਹਨਾਂ ਦੀ ਐਬਸੈਂਟ ਲਗਾ ਕੇ ਤੇ ਇਹਨਾਂ ਦੀ ਤਨਖਾਹ ਕੱਟੀ ਜਾਏਗੀ। ਤੇ ਹੁਣ ਫਿਰ ਤੋਂ ਅਸੀਂ ਕਰਕੇ ਤੇ ਸ਼ੁਰੂ ਕਰਾਂਗੇ ਕੰਮ ਦਾ ਅਸੀਂ।
ਸਰ, ਦੇਖਣ ਨੂੰ ਮਿਲਦਾ ਕਾਫੀ ਗੱਡੀਆਂ ਖਰਾਬ ਹੈ, ਜੇ ਠੀਕ ਨਹੀਂ ਕਰਵਾਈ ਜਾ ਰਹੀ ਹੈ, ਕੀ ਕਹਿਣਾ ਇਹਦੇ ਬਾਰੇ?
ਹਾਂ, ਹੁਣ ਅਸੀਂ ਗੱਡੀਆਂ ਖਰਾਬ ਸੀਗੀਆਂ ਸਾਡੀਆਂ, ਅਸੀਂ ਏਜੰਸੀ ਦੇ ਵਿੱਚ ਭੇਜ ਕੇ ਇਹਨਾਂ ਨੂੰ ਇੱਕ ਬਾਈ ਇੱਕ ਗੱਡੀ ਠੀਕ ਕਰਵਾਉਣੀ ਸ਼ੁਰੂ ਕੀਤੀ ਹੈ। ਪ੍ਰੋਪਰ ਇਹਨਾਂ ਦੀ ਸਰਵਿਸ ਏਜੰਸੀ ਤੋਂ ਹੋਏਗੀ, ਜਲਦੀ ਉਹ ਸਾਰੇ ਸਾਡੇ ਵਹੀਕਲ ਹੈ ਠੀਕ ਹੋ ਜਾਣਗੇ।
ਸਰ, ਦੇਖਣ ਨੂੰ ਮਿਲਦਾ ਪਾਣੀ ਵਾਲੇ ਟੈਂਕਰ ਦੇ ਹਾਲਾਤ ਵੀ ਕਾਫੀ ਖਸਤਾ ਹੈਗੇ ਆ। ਸ਼ਹਿਰ ਦੇ ਵਿੱਚ ਕਿੱਦਾਂ ਪਾਣੀ ਮੁਹੱਈਆ ਕਰਵਾਇਆ ਜਾਏਗਾ ਲੋਕਾਂ ਨੂੰ?
ਹਾਂ, ਸਾਡੇ ਕੋਲ ਦੋ ਨਗਰ ਕੌਂਸਲ ਕੋਲ ਆਪਣੇ ਪਾਣੀ ਦੇ ਟੈਂਕਰ ਸੀਗੇ। ਇੱਕ ਟੈਂਕਰ ਸਾਡਾ ਬਿਲਕੁਲ ਗਲ ਗਿਆ, ਜਿਹਨੂੰ ਅਸੀਂ ਹੁਣ ਕੰਡਮ ਕਰਕੇ ਤੇ ਅਸੀਂ ਨਵਾਂ ਟੈਂਕਰ ਲਵਾਂਗੇ। ਇੱਕ ਟੈਂਕਰ ਸਾਡਾ ਚੱਲਦਾ ਹੈ। ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਸ਼ਹਿਰ ਦੇ ਵਿੱਚ ਤਿੰਨ ਜਾਂ ਚਾਰ ਜਾਂ ਪੰਜ ਪ੍ਰੋਗਰਾਮ ਇਕੱਠੇ ਹੁੰਦੇ ਨੇ, ਉਸ ਵੇਲੇ ਮੁਸ਼ਕਲ ਆ ਜਾਂਦੀ ਹੈ ਕਿਉਂਕਿ ਟੈਂਕਰ।